ਕੈਨੇਡਾ ਜਾ ਕੇ ਘਰ ਵਾਲੀ ਆਪਦੇ ਢਿੱਡੋਂ ਜੰਮੇ ਪੁੱਤ ਨੂੰ ਵੀ ਠੋਕਰ ਮਾਰ ਦਿੰਦੀ ਆ, ਆਪਣੇ ਘਰ ਵਾਲੇ ਨੂੰ ਵੀ ਠੋਕਰ ਮਾਰ ਦਿੰਦੀ ਆ। ਇੱਥੋਂ ਤੱਕ ਕਿ ਕੈਨੇਡਾ ਰਹਿੰਦੇ ਸੱਸ ਸਹੁਰੇ ਨਾਲ ਚੁਤਾਲੀ ਪੰਤਾਲੀ ਹਜ਼ਾਰ ਡਾਲਰ ਦੀ ਠੱਗੀ ਵੀ ਮਾਰ ਜਾਂਦੀ ਹੈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਪਰਿਵਾਰ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਪਰਿਵਾਰ ਸੀਗਾ ਜੰਮੂ ਦਾ, ਪੰਜਾਬੀ ਪਰਿਵਾਰ ਸੀਗਾ। ਗੱਲ ਹੈਗੀ ਥੋੜੀ ਜਿਹੀ ਕਾਫੀ ਸਾਲ ਪੁਰਾਣੀ। ਇੱਕ ਪੰਜਾਬੀ ਪਰਿਵਾਰ ਹੁੰਦਾ ਤੇ ਜਿਹੜੇ ਉਹਨਾਂ ਦਾ ਘਰ ਦਾ ਮੁਖੀ ਹੁੰਦਾ, ਉਹ ਕੀ ਕਰਦਾ, ਉਹ ਕੈਨੇਡਾ ਦਾ ਵਿਜ਼ਟਰ ਵੀਜ਼ਾ ਲਵਾ ਕੇ ਕੈਨੇਡਾ ਚਲਾ ਜਾਂਦਾ। ਉਸ ਤੋਂ ਬਾਅਦ ਇੱਕ ਦੋ ਸਾਲਾਂ ਬਾਅਦ ਉਹ ਬੰਦਾ ਆਪਣੀ ਘਰ ਵਾਲੀ ਨੂੰ ਵੀ ਬਾਹਰ ਲੈ ਜਾਂਦਾ ਤੇ ਉਹਨਾਂ ਦਾ ਇੱਕੋ ਇੱਕ ਪੁੱਤ ਹੁੰਦਾ, ਜਿਹਦੀ ਉਮਰ ਉਸ ਟਾਈਮ ਤੇ ਲਗਭਗ ਬਾਰਾਂ ਤੇਰਾਂ ਸਾਲ ਹੋਊਗੀ। ਹੁਣ ਉਹ ਜੋੜਾ ਕੈਨੇਡਾ ਚਲਾ ਜਾਂਦਾ ਤੇ ਆਪਦੇ ਪੁੱਤ ਨੂੰ ਉਹ ਕਿਸੇ ਰਿਸ਼ਤੇਦਾਰ ਕੋਲੇ ਛੱਡ ਗਏ ਵੀ ਚੱਲ ਠੀਕ ਆ, ਅਸੀਂ ਕੈਨੇਡਾ ਜਾ ਕੇ ਉੱਥੇ ਆਪਦਾ ਤਾਮਾ ਜਾਮਾ ਸੈੱਟ ਕਰਾਂਗੇ, ਫਿਰ ਕਾਗਜ਼ ਪੱਤਰ ਬਣਾ ਕੇ ਅਸੀਂ ਆਪਦੇ ਪੁੱਤ ਨੂੰ ਕੈਨੇਡਾ ਲੈ ਜਾਵਾਂਗੇ। ਚਲੋ ਜੀ, ਮਾਂ ਪਿਓ ਕੈਨੇਡਾ ਚਲਾ ਗਿਆ ਤੇ ਪੁੱਤ ਇਕੱਲਾ ਜੰਮੂ ਦੇ ਵਿੱਚ ਕਿਸੇ ਰਿਸ਼ਤੇਦਾਰ ਕੋਲ ਛੱਡ ਗਏ। ਹੁਣ ਉਹ ਜੋੜਾ ਉੱਧਰ ਜਾ ਕੇ ਮਿਹਨਤ ਮੁਸ਼ੱਕਤ ਕਰਦਾ, ਹੱਥ ਪੈਰ ਮਾਰਦਾ ਕਿ ਅਸੀਂ ਛੇਤੀ ਪੱਕੇ ਹੋ ਜਾਈਏ, ਅਸੀਂ ਪੀਆਰ ਹੋ ਜਾਈਏ, ਉਸ ਤੋਂ ਬਾਅਦ ਆਪਦੇ ਪੁੱਤ ਨੂੰ ਕੈਨੇਡਾ ਲੈ ਆਈਏ। ਹੋਰ ਵੀ ਉਹਨਾਂ ਨੇ ਕਈ ਤਰੀਕੇ ਅਪਣਾਉਣੇ ਚਾਹੇ, ਇੱਕ ਦੋ ਵਾਰੀ ਵੀਜ਼ੇ ਦੀ ਟਰਾਈ ਵੀ ਕੀਤੀ, ਪਰ ਨਹੀਂ ਗੱਲ ਬਣੀ। ਓਨੇ ਟਾਈਮ ਨੂੰ ਜਿਹੜਾ ਉਹਨਾਂ ਦਾ ਬੇਟਾ ਸੀਗਾ, ਉਹਦੀ ਉਮਰ ਅਠਾਰਾਂ ਸਾਲ ਤੋਂ ਪਲੱਸ ਹੋ ਗਈ। ਹੁਣ ਤੁਹਾਨੂੰ ਪਤਾ ਵੀ ਜਦੋਂ ਬੱਚੇ ਦੀ ਉਮਰ ਅਠਾਰਾਂ ਸਾਲ ਤੋਂ ਪਲੱਸ ਹੋ ਜੇ, ਫਿਰ ਮਾਂ ਪਿਓ ਬੇਸ਼ੱਕ ਕੈਨੇਡਾ ਰਹਿੰਦਾ ਹੋਵੇ, ਉਹ ਆਪਦੇ ਬੇਸ ਤੇ ਬੱਚੇ ਨੂੰ ਨਹੀਂ ਲੈ ਕੇ ਜਾ ਸਕਦੇ। ਹੁਣ ਉਹਨਾਂ ਕੋਲੇ ਇੱਕੋ ਰਸਤਾ ਸੀਗਾ। ਰਸਤਾ ਇਹ ਸੀਗਾ ਕਿ ਅਸੀਂ ਕੋਈ ਆਈਲੈਟਸ ਲਈ ਕੁੜੀ ਲੱਭਦੇ ਆਂ ਤੇ ਆਪਦੇ ਪੁੱਤ ਨੂੰ ਵਿਆਹ ਕੇ ਕੈਨੇਡਾ ਲੈ ਜਾਵਾਂਗੇ। ਚਲੋ ਜੀ, ਹੁਣ ਮਾਂ ਪਿਓ ਕੈਨੇਡਾ ਬੈਠਾ ਸੀਗਾ, ਉੱਥੋਂ ਉਹਨਾਂ ਨੇ ਕਿਸੇ ਰਿਸ਼ਤੇਦਾਰ ਨੂੰ ਕਹਿਤਾ, ਭਾਈ ਕੁੜੀ ਬੇਸ਼ੱਕ ਗਰੀਬ ਘਰ ਦੀ ਹੋਵੇ, ਚਲ ਮੂੰਹ ਮੱਥੇ ਲੱਗਦੀ ਹੋਵੇ ਤੇ ਪੜ੍ਹੀ ਲਿਖੀ ਹੋਵੇ, ਅਸੀਂ ਆਈਲੈਟਸ ਆਪ ਕਰਾ ਲਾਂਗੇ। ਕਿਸੇ ਨੇ ਰਿਸ਼ਤਾ ਕਰਾਤਾ, ਕੈਨੇਡਾ ਬੈਠੇ ਮਾਂ ਪਿਓ ਨੇ ਆਪਦੇ ਪੁੱਤ ਦਾ ਵਿਆਹ ਕਰਤਾ। ਵਿਆਹ ਹੁੰਦਾ ਗੁਰਲੀਨ ਕੌਰ ਦੇ ਨਾਲ, ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ। ਇਹ ਗੁਰਲੀਨ ਕੌਰ ਦਾ ਜਦੋਂ ਵਿਆਹ ਹੁੰਦਾ, ਵਿਆਹ ਤੋਂ ਬਾਅਦ ਆਈਲੈਟਸ ਕਰਕੇ ਸਾਲ ਕੁ ਬਾਅਦ ਇਹਦਾ ਵੀਜ਼ਾ ਲੱਗ ਜਾਂਦਾ ਤੇ ਇਹ ਕੈਨੇਡਾ ਚਲੀ ਜਾਂਦੀ ਹੈ ਆਪਦੇ ਸੱਸ ਸਹੁਰੇ ਦੇ ਕੋਲ। ਜਦੋਂ ਇਹ ਕੈਨੇਡਾ ਚਲੀ ਜਾਂਦੀ ਆ ਤਾਂ ਇਹਨੂੰ ਮਹੀਨੇ ਬਾਅਦ ਪਤਾ ਲੱਗਦਾ ਹੈ ਕਿ ਮੈਂ ਤਾਂ ਗਰਭਵਤੀ ਆ, ਵੀ ਮੇਰਾ ਤਾਂ ਬੱਚਾ ਹੋਣ ਵਾਲਾ, ਬੱਚਾ ਠਹਿਰ ਗਿਆ। ਚਲੋ ਉਸ ਤੋਂ ਬਾਅਦ ਇਹ ਥੋੜਾ ਟਾਈਮ ਉੱਥੇ ਸਟੱਡੀ ਕਰਦੀ ਰਹਿੰਦੀ ਆ ਤੇ ਜਦੋਂ ਡਿਲੀਵਰੀ ਟਾਈਮ ਆਉਂਦਾ, ਡਿਲੀਵਰੀ ਟਾਈਮ ਤੋਂ ਇਹ ਮਹੀਨਾ ਪਹਿਲਾਂ ਫਿਰ ਵਾਪਸ ਜੰਮੂ ਆ ਜਾਂਦੀ ਆ। ਜੰਮੂ ਆ ਕੇ ਇਹ ਆਪਦੇ ਬੱਚੇ ਨੂੰ ਜਨਮ ਦਿੰਦੀ ਆ। ਛੇ ਸੱਤ ਮਹੀਨੇ ਇੱਥੇ ਆਪਦੇ ਘਰ ਵਾਲੇ ਨਾਲ ਰਹਿੰਦੀ ਆ, ਆਪਦੇ ਬੱਚੇ ਨਾਲ ਰਹਿੰਦੀ ਆ। ਉਸ ਤੋਂ ਬਾਅਦ ਇਹ ਫਿਰ ਕੈਨੇਡਾ ਚਲੀ ਜਾਂਦੀ ਆ ਆਪਦੇ ਪੁੱਤ ਨੂੰ ਆਪਦੇ ਘਰ ਵਾਲੇ ਕੋਲੇ ਛੱਡ ਕੇ। ਚਲੋ ਜੀ, ਇਹ ਗੁਰਲੀਨ ਕੌਰ ਆਪਦੇ ਸੱਸ ਸਹੁਰੇ ਨਾਲ ਜਾ ਕੇ ਕੈਨੇਡਾ ਰਹਿਣ ਲੱਗ ਜਾਂਦੀ ਆ, ਫਿਰ ਸਟੱਡੀ ਸ਼ੁਰੂ ਕਰ ਲੈਂਦੀ ਆ। ਜਿਹੜਾ ਹੁਣ ਸਹੁਰਾ ਸੀ, ਉਹ ਕਾਫੀ ਪੁਰਾਣਾ ਗਿਆ ਹੋਇਆ ਸੀਗਾ, ਪੀਆਰ ਹੋ ਚੁੱਕਿਆ ਸੀਗਾ। ਸਹੁਰੇ ਨੇ ਆਪਦਾ ਬੈਂਕ ਕਾਰਡ ਗੁਰਲੀਨ ਕੌਰ ਨੂੰ ਦਿੱਤਾ ਵੀ ਲੈ ਭਾਈ, ਜੇ ਕੋਈ ਤੈਨੂੰ ਛੋਟੀ ਮੋਟੀ ਲੋੜ ਹੋਵੇ, ਕੋਈ ਛੋਟੀ ਮੋਟੀ ਸ਼ਾਪਿੰਗ ਕਰਨੀ ਹੋਵੇ, ਕੋਈ ਕੁਝ ਖਾਣਾ ਪੀਣਾ ਹੋਵੇ ਹਨਾ, ਵੀ ਆਹ ਮੇਰਾ ਬੈਂਕ ਕਾਰਡ ਆ, ਤੂੰ ਇਹ ਯੂਜ਼ ਕਰ ਸਕਦੀ ਹੈ। ਸਹੁਰੇ ਨੇ ਨਹੁੰ ਨੂੰ ਆਪਦੀਆਂ ਧੀਆਂ ਵਾਂਗੂ ਟਰੀਟ ਕੀਤਾ ਵੀ ਠੀਕ ਆ ਯਾਰ, ਸੌ ਚੀਜ਼ਾਂ ਨਹੁੰ ਨੇ ਲੈਣੀਆਂ ਹੁੰਦੀਆਂ ਨੇ ਨਾ, ਵਾਰ-ਵਾਰ ਸਹੁਰੇ ਅੱਗੇ ਹੱਥ ਅੱਡੇ ਕੰਮ ਚੰਗਾ ਜਿਹਾ ਨਹੀਂ ਲੱਗਦਾ। ਹੁਣ ਜਿਹੜੀ ਗੁਰਲੀਨ ਕੌਰ ਸੀ ਭਾਈ, ਇਹ ਪੜ੍ਹਨ ਜਾਂਦੀ ਸੀਗੀ, ਉੱਥੇ ਵੰਨ ਸਵੰਨੇ ਨੇ ਆਸ਼ਕ ਬਣਾ ਲਏ। ਕਦੇ ਕਿਹੜੇ ਆਸ਼ਕ ਨੂੰ ਕੌਫੀ ਪਿਆਇਆ ਕਰੇ, ਕਦੇ ਕਿਹੜੇ ਆਸ਼ਕ ਨੂੰ ਬਰਗਰ ਖਵਾਇਆ ਕਰੇ, ਕਦੇ ਕਿਹਨੂੰ ਪੀਜ਼ੇ ਖਵਾਇਆ ਕਰੇ, ਕਦੇ ਕਿਹਨੂੰ ਬੂਟ ਲੈ ਕੇ ਦੇ ਦਿਆ ਕਰੇ। ਆਪਣੇ ਆਪ ਨੂੰ ਇਹਨੇ ਐ ਉਹਨਾਂ ਸਾਹਮਣੇ ਸ਼ੋਅ ਕੀਤਾ ਵੀ ਮੈਂ ਤਾਂ ਚੰਗੇ ਘਰ ਦੀ ਜੰਮੀ ਪਲੀ ਆ, ਮੈਨੂੰ ਤਾਂ ਡਾਲਰਾਂ ਡੂਲਰਾਂ ਦੀ ਪਰਵਾਹ ਹੈ ਨਹੀਂਗੀ। ਚਲੋ ਜੀ, ਸਹੁਰੇ ਦੇ ਖਾਤੇ 'ਚ ਲਗਭਗ ਚੁਤਾਲੀ ਹਜ਼ਾਰ ਡਾਲਰ ਹੋਊਗਾ। ਇਹਨੇ ਮਾਂ ਦੀ ਧੀ ਨੇ ਛੇ ਮਹੀਨਿਆਂ 'ਚ ਉਹ ਡਾਲਰ ਡੂਲਰ ਸਾਰੇ ਭੜਕਾ ਦਿੱਤੇ, ਆਪਦੇ ਆਸ਼ਕਾਂ ਉਸ਼ਕਾਂ ਨੂੰ ਸਾਰੇ ਖਵਾਤੇ। ਉਸ ਤੋਂ ਬਾਅਦ ਜਿਹੜਾ ਸਹੁਰਾ ਸੀਗਾ, ਉਹਦੀ ਕਿਸ਼ਤ ਆਉਣੀ ਸੀ ਕੋਈ ਤਿੰਨ ਹਜ਼ਾਰ ਡਾਲਰ ਦੀ। ਜਦੋਂ ਕਿਸ਼ਤ ਦੀ ਡੇਟ ਆਉਂਦੀ ਹੈ ਤਾਂ ਉਹਨੂੰ ਬੈਂਕ 'ਚੋਂ ਫੋਨ ਆਉਂਦਾ, ਭਾਈ ਕਿਸ਼ਤ ਭਰੋ, ਤੁਹਾਡੇ ਖਾਤੇ 'ਚ ਕੋਈ ਬੈਲੈਂਸ ਹੀ ਨਹੀਂ ਹੈਗਾ। ਤਾਂ ਗੁਰਲੀਨ ਕੌਰ ਦਾ ਸਹੁਰਾ ਬੜਾ ਹੈਰਾਨ ਹੋ ਜਾਂਦਾ ਵੀ ਯਾਰ ਮੇਰੇ ਖਾਤੇ 'ਚ ਚੁਤਾਲੀ ਪੰਤਾਲੀ ਹਜ਼ਾਰ ਡਾਲਰ ਸੀਗਾ, ਬੈਂਕ ਵਾਲੇ ਪਾਗਲ ਹੋਏ ਫਿਰਦੇ ਆ, ਕਹਿੰਦੇ ਵੀ ਤੇਰੇ ਖਾਤੇ 'ਚ ਤਾਂ ਘੁੱਗੂ ਬੋਲਦੇ ਆ। ਤਾਂ ਗੁਰਲੀਨ ਕੌਰ ਦਾ ਸਹੁਰਾ ਭੱਜ ਕੇ ਬੈਂਕ ਜਾਂਦਾ, ਬੈਂਕ ਜਾ ਕੇ ਬੈਂਕ ਅਧਿਕਾਰੀ ਨਾਲ ਗੱਲ ਕਰਦਾ, ਉਹ ਕਹਿੰਦਾ ਵੀ ਤੁਹਾਡਾ ਖਾਤਾ ਖਾਲੀ ਆ। ਉਸ ਤੋਂ ਬਾਅਦ ਸਟੇਟਮੈਂਟ ਕਢਾਈ ਜਾਂਦੀ ਹੈ। ਸਟੇਟਮੈਂਟ ਤੋਂ ਇਹ ਗੱਲ ਸਾਹਮਣੇ ਆਉਂਦੀ ਆ ਵੀ ਜਿਹੜੀ ਗੁਰਲੀਨ ਕੌਰ ਆ, ਇਹਨੇ ਤਾਂ ਬਹੁਤ ਟ੍ਰਾਂਜੈਕਸ਼ਨਾਂ ਕੀਤੀਆਂ ਨੇ। ਕੋਈ ਕਾਫੀ ਕੈਫੇ ਦੀ ਟ੍ਰਾਂਜੈਕਸ਼ਨ ਆ, ਕੋਈ ਪੀਜ਼ਾ ਹੱਟ ਦੀ ਆ, ਬੂਟਾਂ ਦੇ ਸ਼ੋਰੂਮ ਚੋਂ ਟ੍ਰਾਂਜੈਕਸ਼ਨ ਵੱਜੀ ਹੋਈ ਆ, ਕੋਈ ਸ਼ਾਪਿੰਗ ਕੀਤੀ ਆ ਕੱਪੜਿਆਂ ਦੀ, ਬਹੁਤ ਸਾਰੀਆਂ ਟ੍ਰਾਂਜੈਕਸ਼ਨਾਂ ਸੀਗੀਆਂ। ਤਾਂ ਗੁਰਲੀਨ ਕੌਰ ਦੇ ਸਹੁਰੇ ਨੂੰ ਬੜਾ ਗੁੱਸਾ ਆਉਂਦਾ ਯਾਰ ਵੀ ਮੈਂ ਇਹਨੂੰ ਬੈਂਕ ਕਾਰਡ ਕੀ ਸੋਚ ਕੇ ਦਿੱਤਾ ਤੇ ਇਹਨੇ ਮਾਂ ਦੀ ਧੀ ਨੇ ਤਾਂ ਜਮਾਂ ਫੱਟੇ ਚੱਕ ਤੇ। ਚਲੋ ਜੀ, ਉਸ ਤੋਂ ਬਾਅਦ ਵੀ ਗੁਰਲੀਨ ਕੌਰ ਦਾ ਸਹੁਰਾ ਕੋਈ ਬਾਹਲਾ ਗਰਮ ਨਹੀਂ ਹੁੰਦਾ ਗੁਰਲੀਨ ਕੌਰ ਨਾਲ, ਕਿਉਂਕਿ ਇਹਨੂੰ ਐ ਸੀਗਾ ਕਿ ਯਾਰ ਮੇਰਾ ਪੋਤਰਾ ਤੇ ਮੇਰਾ ਪੁੱਤ ਜੰਮੂ ਬੈਠਾ ਹਨਾ, ਵੀ ਉਹਨਾਂ ਨੂੰ ਵੀ ਲੈ ਕੇ ਆਉਣਾ, ਜੇ ਵੱਧ ਘੱਟ ਬੋਲਿਆ ਤੇ ਉਹ ਗੱਲ ਨਾ ਹੋਵੇ ਕਿਤੇ ਹੱਥ ਖੜੇ ਕਰ ਜੇ। ਗੁਰਲੀਨ ਕੌਰ ਫਿਰ ਇੱਥੇ ਵੀ ਨਹੀਂ ਰੁਕੀ। ਗੁਰਲੀਨ ਕੌਰ ਨੇ ਜਿਹੜਾ ਐਪਲ ਪੇ ਚੱਲਦਾ ਉਹ ਵੀ ਮੁੜ ਕੇ ਆਪਦੇ ਫੋਨ 'ਚ ਚਲਾ ਲਿਆ। ਸਹੁਰੇ ਦਾ ਫੋਨ ਕਿਸੇ ਬਹਾਨੇ ਨਾਲ ਲੈ ਕੇ ਉਹਦੇ ਤੇ ਜਿਹੜੇ O T P ਆਉਂਦਾ ਸੀ, ਉਹ O T P ਆਪਦੇ ਫੋਨ 'ਚ ਵਰਤ ਕੇ ਐਪਲ ਪੇ ਵੀ ਆਪਦੇ ਫੋਨ 'ਚ ਚਲਾ ਲਿਆ। ਜਿਹੜੀਆਂ ਉਹ ਮੇਲਾਂ ਮੂਲਾਂ ਸਹੁਰੇ ਦੇ ਫੋਨ ਦੇ ਨੰਬਰ ਤੇ ਆਉਂਦੀਆਂ ਸੀਗੀਆਂ, ਉਹ ਵੀ ਸਾਰੀਆਂ ਕਨਵਰਟ ਕਰਕੇ ਚੇਂਜ ਕਰਕੇ ਆਪਦੇ ਫੋਨ ਨੰਬਰ ਨਾਲ ਸਾਰੀਆਂ ਅਟੈਚ ਕਰ ਲਈਆਂ। ਜਾਣੀ ਕਿ ਸਹੁਰੇ ਨੂੰ ਕੁਝ ਨਹੀਂ ਸੀ ਪਤਾ ਲੱਗਦਾ ਵੀ ਮੇਰੇ ਬੈਂਕ ਖਾਤਿਆਂ ਨਾਲ ਕਿੰਨੀ ਕੁ ਛੇੜਛਾੜ ਹੋ ਰਹੀ ਆ, ਕਿੱਥੇ ਟ੍ਰਾਂਜੈਕਸ਼ਨਾਂ ਵੱਜ ਰਹੀਆਂ ਨੇ। ਉਹ ਸਾਰੇ ਮੈਸੇਜ ਮੂਸੇਜ ਮੇਲਾਂ ਮੂਲਾਂ ਸਾਰੀਆਂ ਨਹੁੰ ਦੇ ਨੰਬਰ ਤੇ ਆਉਣ ਲੱਗ ਗਈਆਂ। ਚਲੋ ਜੀ, ਉਸ ਤੋਂ ਬਾਅਦ ਜਿਹੜਾ ਸਹੁਰਾ ਸੀਗਾ ਉਹ ਅਮਰੀਕਾ ਕਿਸੇ ਕੰਮ ਲਈ ਦਸ ਪੰਦਰਾਂ ਦਿਨਾਂ ਲਈ ਚਲਾ ਜਾਂਦਾ। ਤਾਂ ਗੁਰਲੀਨ ਕੌਰ ਨੇ ਪਿੱਛੋਂ ਕੀ ਕੀਤਾ, ਆਪਦੇ ਸਹੁਰੇ ਦੇ ਬੈਂਕ ਕਾਰਡਾਂ ਦੇ ਉੱਪਰ ਪ੍ਰਾਈਵੇਟ ਲੋਨ ਚੱਕ ਲਏ। ਫਿਰ ਇੱਥੇ ਵੀ ਨਹੀਂ ਰੁਕੀ, ਫਿਰ ਉੱਥੇ ਇਹਨਾਂ ਦੇ ਕੋਈ ਰਿਸ਼ਤੇਦਾਰ ਰਹਿੰਦੇ ਸੀਗੇ, ਉਹਨਾਂ ਨੂੰ ਫੋਨ ਕਰਕੇ ਇਹਨੇ ਝੂਠ ਮਾਰਿਆ ਕਿ ਮੇਰਾ ਸਹੁਰਾ ਅਮਰੀਕਾ ਗਿਆ ਤੇ ਉਹਨੂੰ ਉੱਥੇ ਡਾਲਰਾਂ ਦੀ ਲੋੜ, ਸਾਨੂੰ ਚਾਰ ਹਜ਼ਾਰ ਡਾਲਰ ਐਮਰਜੈਂਸੀ ਵਿੱਚ ਚਾਹੀਦਾ। ਚਲੋ ਰਿਸ਼ਤੇਦਾਰਾਂ ਨੇ ਕਿਹਾ ਵੀ ਠੀਕ ਆ ਭਾਈ ਦੇ ਦਿੰਦੇ ਆ। ਰਿਸ਼ਤੇਦਾਰਾਂ ਕੋਲ ਚਾਰ ਹਜ਼ਾਰ ਡਾਲਰ ਵੀ ਲੈ ਲੈਂਦੀ ਆ। ਸਹੁਰਾ ਮੁੜ ਕੇ ਪੰਦਰਾਂ ਵੀਹ ਦਿਨਾਂ ਬਾਅਦ ਅਮਰੀਕਾ ਤੋਂ ਵਾਪਸ ਆਉਂਦਾ ਤਾਂ ਇੱਕ ਰਿਸ਼ਤੇਦਾਰ ਦੀ ਸਹੁਰੇ ਨੂੰ ਕਾਲ ਜਾਂਦੀ ਹੈ, ਭਾਈ ਤੇਰੀ ਨੂੰਹ ਗੁਰਲੀਨ ਕੌਰ ਨੇ ਸਾਡੇ ਤੋਂ ਦੋ ਹਜ਼ਾਰ ਡਾਲਰ ਪਵਾਇਆ ਸੀਗਾ, ਕਹਿੰਦੇ ਸੀ ਵੀ ਤੁਹਾਨੂੰ ਲੋੜ ਆ, ਤੁਸੀਂ ਅਮਰੀਕਾ ਗਏ ਹੋ, ਤੇ ਭਾਈ ਉਹ ਹੁਣ ਵਾਪਸ ਕਰੋ। ਦੂਜੇ ਦਿਨ ਕਿਸੇ ਹੋਰ ਰਿਸ਼ਤੇਦਾਰ ਦਾ ਫੋਨ ਆ ਜਾਂਦਾ, ਭਾਈ ਦੋ ਹਜ਼ਾਰ ਡਾਲਰ ਸਾਡੇ ਤੋਂ ਵੀ ਲਿਆ ਸੀਗਾ ਤੇਰੀ ਨੂੰਹ ਨੇ, ਕਹਿੰਦਾ ਸੀ ਮੇਰਾ ਸਹੁਰਾ ਅਮਰੀਕਾ ਗਿਆ, ਉਹਨੂੰ ਲੋੜ ਆ। ਤਾਂ ਸਹੁਰਾ ਹੈਰਾਨ ਹੋ ਜਾਂਦਾ ਵੀ ਯਾਰ ਮੈਨੂੰ ਤਾਂ ਲੋੜ ਹੀ ਨਹੀਂ ਹੈਗੀ ਸੀਗੀ, ਵੀ ਮੇਰੀ ਨੂੰਹ ਇਹ ਕੋਈ ਕੀ ਕੁਝ ਕਰਦੀ ਫਿਰਦੀ ਆ। ਚਲੋ ਜੀ ਨੂੰਹ ਨੂੰ ਪੁੱਛਿਆ, ਨੂੰਹ ਕਹਿੰਦੀ ਮੈਨੂੰ ਲੋੜ ਸੀ ਪਾਪਾ, ਮੈਨੂੰ ਲੋੜ ਸੀ, ਮੈਂ ਇਹ ਕਰਦੀ ਸੀ, ਮੈਂ ਉਹ ਕਰਦੀ ਸੀ, ਮੈਂ ਫੀਸ ਭਰਨੀ ਸੀਗੀ, ਮੇਰੀ ਫਰੈਂਡ ਬਿਮਾਰ ਸੀ, ਐ ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ। ਉਸ ਤੋਂ ਥੋੜੇ ਸਮੇਂ ਬਾਅਦ ਸਹੁਰੇ ਨੂੰ ਇੱਕ ਬੈਂਕ ਚੋਂ ਕਾਲ ਆਉਂਦੀ ਹੈ, ਭਾਈ ਤੁਸੀਂ ਲੋਨ ਚੱਕਿਆ ਵੀ ਲੋਨ ਦੀ ਕਿਸ਼ਤ ਕੁਸ਼ਤ ਨਹੀਂ ਭਰਦੇ, ਕੀ ਗੱਲ? ਸਹੁਰੇ ਦੇ ਪੈਰਾਂ ਥੱਲੋਂ ਫਿਰ ਮਿੱਟੀ ਨਿਕਲ ਜਾਂਦੀ, ਭਾਈ ਮੈਂ ਤਾਂ ਕੋਈ ਲੋਨ ਚੱਕਿਆ ਹੀ ਨਹੀਂਗਾ। ਸਹੁਰਾ ਫਿਰ ਵਿਚਾਰਾ ਭੱਜ ਕੇ ਬੈਂਕ ਜਾਂਦਾ, ਤਾਂ ਬੈਂਕ ਜਾ ਕੇ ਸਹੁਰੇ ਨੂੰ ਇਹ ਪਤਾ ਲੱਗਦਾ ਵੀ ਤੁਹਾਡੇ ਬੈਂਕ ਕਾਰਡਾਂ ਦੇ ਉੱਪਰ ਇਹਨੇ ਪ੍ਰਾਈਵੇਟ ਲੋਨ ਚੱਕਿਆ ਹੋਇਆ ਤੁਹਾਡੀ ਨੂੰਹ ਨੇ। ਸਹੁਰਾ ਬਿਲਕੁਲ ਹੈਰਾਨ ਪਰੇਸ਼ਾਨ ਵੀ ਮੇਰੇ ਨਾਲ ਆਹ ਕੀ ਬਣ ਗਿਆ। ਹੁਣ ਜਦੋਂ ਸਹੁਰੇ ਨੇ ਵੇਖਿਆ ਵੀ ਨੂੰਹ ਤਾਂ ਹੁਣ ਪੁੱਠੇ ਪਾਸੇ ਲੱਗਦੀ ਜਾਂਦੀ ਆ, ਵੀ ਕਿਉਂ ਨਾ ਮੈਂ ਇਹਦੇ ਤੇ ਦਬਾਅ ਪਾਵਾਂ ਵੀ ਮੇਰੇ ਪੋਤਰੇ ਤੇ ਮੇਰੇ ਪੁੱਤ ਨੂੰ ਛੇਤੀ ਕੈਨੇਡਾ ਬੁਲਾ। ਚਲੋ ਜੀ ਸਹੁਰਾ ਗੁੱਸੇ ਦੇ ਵਿੱਚ ਆਪਦੀ ਨੂੰਹ ਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਦਾ ਤੇ ਆਪਦੀ ਨੂੰਹ ਨੂੰ ਕਹਿੰਦਾ ਵੀ ਗੱਲ ਸੁਣ ਲਾ, ਤੂੰ ਸਾਡਾ ਬਹੁਤ ਨੁਕਸਾਨ ਕਰਤਾ, ਠੀਕ ਆ, ਤੂੰ ਡਾਲਰ ਸਾਡੇ ਬਹੁਤ ਉਡਾ ਤੇ, ਸਾਡੀ ਹੱਕ ਸੱਚ ਦੀ ਕਮਾਈ ਸੀਗੀ, ਹੁਣ ਸਿਰ ਤੁਹਾਡੇ ਲੱਗ ਗਿਆ ਪਾਣੀ, ਤੂੰ ਐਂ ਕਰ, ਤੂੰ ਮੇਰੇ ਪੁੱਤ ਦੀ ਫਾਈਲ ਲਵਾ ਛੇਤੀ ਤੇ ਮੇਰੇ ਪੁੱਤ ਤੇ ਮੇਰੇ ਪੋਤਰੇ ਨੂੰ ਕੈਨੇਡਾ ਬੁਲਾ। ਇਹ ਕਹਿੰਦੀ ਵੀ ਕੋਈ ਗੱਲ ਨਹੀਂ ਡੈਡੀ ਜੀ, ਮੈਂ ਬੁਲਾ ਲੈਂਦੀ ਹਾਂ। ਗੁਰਲੀਨ ਕੌਰ ਘਰੋਂ ਤਿਆਰ ਹੋ ਕੇ ਆਪਦੇ ਸੱਸ ਸਹੁਰੇ ਨੂੰ ਦੱਸ ਕੇ ਜਾਂਦੀ ਹੈ ਕਿ ਮੈਂ ਏਜੰਟ ਕੋਲੇ ਚੱਲੀ ਆ ਤੇ ਮੈਂ ਫਾਈਲ ਦਾ ਪ੍ਰੋਸੈਸ ਸ਼ੁਰੂ ਕਰਾ ਕੇ ਆਉਣੀ ਆ। ਹੁਣ ਸੱਸ ਸਹੁਰਾ ਵੀ ਖੁਸ਼ ਹੋ ਗਏ ਵੀ ਚਲੋ ਠੀਕ ਆ, ਸਾਡੇ ਪੁੱਤ ਪੁੱਤਰਾ ਚੱਲ ਕੈਨੇਡਾ ਆ ਜਾਣਗੇ ਵਿਚਾਰੇ। ਇਹ ਗੁਰਲੀਨ ਕੌਰ ਏਜੰਟ ਕੋਲੇ ਜਾ ਕੇ ਏਜੰਟ ਨੂੰ ਕਹਿੰਦੀ ਆ ਕਿ ਜੇਕਰ ਮੇਰੀ ਫੈਮਿਲੀ ਦੇ ਵਿੱਚੋਂ ਕੋਈ ਤੁਹਾਨੂੰ ਫੋਨ ਕਰੇ ਤਾਂ ਤੁਸੀਂ ਇਹ ਗੱਲ ਕਿਹੋ ਕਿ ਹਾਂ ਜਿਹੜੀ ਗੁਰਲੀਨ ਕੌਰ ਆ ਉਹ ਫਾਈਲ ਦਾ ਪ੍ਰੋਸੈਸ ਸ਼ੁਰੂ ਕਰਾ ਕੇ ਗਈ ਆ, ਮੈਂ ਤੁਹਾਨੂੰ ਕੁਝ ਡਾਲਰ ਪੇ ਕਰ ਦੂੰਗੀ। ਇੰਨਾ ਕਹਿ ਕੇ ਘਰੇ ਆ ਜਾਂਦੀ ਆ। ਸ਼ਾਮ ਨੂੰ ਸੱਸ ਸਹੁਰਾ ਪੁੱਛਦੇ ਵੀ ਹਾਂ ਭਾਈ ਏਜੰਟ ਕੀ ਕਹਿੰਦਾ, ਤਾਂ ਗੁਰਲੀਨ ਕੌਰ ਕਹਿੰਦੀ ਹੈ ਵੀ ਹਾਂਜੀ ਡੈਡੀ ਜੀ, ਮੈਂ ਤਾਂ ਫਾਈਲ ਅਪਲਾਈ ਕਰ ਆਈ ਆ, ਤੇ ਝੂਠਾ ਮੁੱਠਾ ਕੋਈ ਰੈਫਰੈਂਸ ਨੰਬਰ ਵੀ ਦੇ ਦਿੰਦੀ ਆ, ਡੁਪਲੀਕੇਟ ਜਾਅਲੀ। ਉਸ ਤੋਂ ਬਾਅਦ ਅਗਲੇ ਦਿਨ ਸਹੁਰਾ ਜਿਹੜਾ ਹੁੰਦਾ ਉਹ ਏਜੰਟ ਦਾ ਨੰਬਰ ਮੰਗਦਾ ਗੁਰਲੀਨ ਕੌਰ ਤੋਂ, ਤਾਂ ਗੁਰਲੀਨ ਕੌਰ ਬੜੇ ਚਾਵਾਂ ਨਾਲ ਆਪਦੇ ਸਹੁਰੇ ਨੂੰ ਏਜੰਟ ਦਾ ਨੰਬਰ ਵੀ ਦੇ ਦਿੰਦੀ ਹੈ। ਜਦੋਂ ਸਹੁਰਾ ਏਜੰਟ ਨੂੰ ਫੋਨ ਕਰਦਾ ਤਾਂ ਏਜੰਟ ਅੱਗੋਂ ਵੀ ਚੰਗਾ ਸੀਗਾ, ਉਹਨੇ ਗੁਰਲੀਨ ਕੌਰ ਦੇ ਸਹੁਰੇ ਨੂੰ ਗੱਲ ਦੱਸਤੀ, ਭਾਈ ਤੁਹਾਡੀ ਨੂੰਹ ਆ ਜਿਹੜੀ ਉਹ ਚੱਲਦੀ ਆ ਹੁਣ ਕੰਟਰੋਲ ਚੋਂ ਬਾਹਰ, ਉਹ ਮੈਨੂੰ ਵੀ ਇਹ ਗੱਲ ਕਹਿ ਕੇ ਗਈ ਹੈ ਵੀ ਮੇਰੇ ਸਹੁਰੇ ਨੇ ਝੂਠ ਮਾਰਦੀ ਵੀ ਫਾਈਲ ਦਾ ਪ੍ਰੋਸੈਸ ਸ਼ੁਰੂ ਕਰਤਾ, ਕੋਈ ਉਹਨੇ ਫਾਈਲ ਨਹੀਂ ਲਾਈ, ਕੋਈ ਉਹ ਡਾਕੂਮੈਂਟ ਨਹੀਂ ਲੈ ਕੇ ਆਈ, ਕੋਈ ਉਹਨੇ ਪ੍ਰੋਸੈਸ ਨਹੀਂ ਸ਼ੁਰੂ ਕਰਾਇਆ। ਚਲੋ ਜੀ ਹੁਣ ਗੁਰਲੀਨ ਕੌਰ ਦਾ ਸਹੁਰਾ ਹੋਰ ਗੁੱਸੇ 'ਚ ਹੋ ਗਿਆ ਵੀ ਇਹ ਕੀ ਸਾਡੇ ਨਾਲ ਚਲਾਕੀਆਂ ਕਰਦੀ ਫਿਰਦੀ ਹੈ। ਉਸ ਤੋਂ ਬਾਅਦ ਜਦੋਂ ਸਹੁਰੇ ਨੇ ਹੋਰ ਗੁਰਲੀਨ ਕੌਰ ਨੂੰ ਝਾੜਿਆ, ਡਾਂਟਿਆ, ਤਾਂ ਗੁਰਲੀਨ ਕੌਰ ਨੇ ਪੁਲਿਸ ਕੰਪਲੇਂਟ ਕਰਤੀ ਕਿ ਜਿਹੜਾ ਮੇਰਾ ਸੱਸ ਸਹੁਰਾ ਮੈਨੂੰ ਹਰਾਸਮੈਂਟ ਕਰਦੇ ਆ, ਮੇਰੇ ਤੇ ਹੱਥ ਚੱਕਣ ਦੀ ਕੋਸ਼ਿਸ਼ ਕਰਦੇ ਆ, ਮੇਰੇ ਨਾਲ ਗਾਲੀ ਗਲੋਚ ਕਰਦੇ ਆ। ਚਲੋ ਜੀ ਪੁਲਿਸ ਨੇ ਫਿਰ ਸੱਸ ਸਹੁਰੇ ਨੂੰ ਵੀ ਸਮਝਾਇਆ, ਸਹੁਰੇ ਨੇ ਦੇਖਿਆ ਵੀ ਹੁਣ ਕੰਮ ਹੱਥੋਂ ਬਾਹਰ ਹੋ ਗਿਆ। ਉਸ ਤੋਂ ਬਾਅਦ ਜਿਹੜੀ ਗੁਰਲੀਨ ਕੌਰ ਹੁੰਦੀ ਹੈ ਕੀ ਕਰਦੀ ਹੈ, ਇੱਕ ਚਿੱਠੀ ਲਿਖ ਕੇ ਇਹ ਘਰੇ ਛੱਡ ਜਾਂਦੀ ਹੈ ਤੇ ਘਰੋਂ ਭੱਜ ਜਾਂਦੀ ਹੈ। ਚਿੱਠੀ ਵਿੱਚ ਇਹਨੇ ਇਹ ਵੀ ਲਿਖਤਾ ਕਿ ਹਾਂ ਮੈਂ ਵਾਪਸ ਦਿੱਲੀ ਜਾ ਰਹੀ ਹਾਂ, ਮੈਂ ਹੁਣ ਕੈਨੇਡਾ ਨਹੀਂ ਰਹਿਣਾ, ਮੇਰਾ ਵੀਜ਼ਾ ਖਤਮ ਹੋ ਚੁੱਕਿਆ। ਪਰ ਜਦੋਂ ਸਹੁਰੇ ਨੇ ਸਾਰੀ ਜਾਂਚ ਪੜਤਾਲ ਕੀਤੀ ਕੈਨੇਡਾ ਬੈਠੇ ਨੇ, ਤਾਂ ਇਹ ਪਤਾ ਲੱਗਿਆ ਵੀ ਉਹ ਕੋਈ ਦਿੱਲੀ ਨਹੀਂ ਗਈ, ਅੱਜ ਵੀ ਉਹ ਕੈਨੇਡਾ ਦੇ ਵਿੱਚ ਆ।
ਰੱਬ ਜਾਣੇ ਉਹਦਾ ਵੀਜ਼ਾ ਖਤਮ ਹੋ ਗਿਆ ਜਾਂ ਉਹਨੇ ਵੀਜ਼ਾ ਵਧਾ ਲਿਆ, ਇਸ ਬਾਰੇ ਸਹੁਰੇ ਨੂੰ ਕੁਝ ਨਹੀਂ ਪਤਾ ਹੈਗਾ। ਪਰ ਹੁਣ ਉਹ ਆਪਦੇ ਇੱਕ ਦੋ ਆਸ਼ਕਾਂ ਦੇ ਨਾਲ ਕੈਨੇਡਾ ਦੇ ਵਿੱਚ ਹੀ ਰਹਿ ਰਹੀ ਹੈ। ਦੇਖੋ ਯਾਰ, ਕਿੱਡੀ ਸ਼ਰਮ ਵਾਲੀ ਗੱਲ ਆ, ਢਿੱਡੋਂ ਜੰਮਿਆ ਪੁੱਤ ਵੀ ਛੱਡਤਾ, ਜਿਹਦੇ ਨਾਲ ਲਾਵਾਂ ਲਈਆਂ ਸੀ ਉਹ ਘਰ ਵਾਲਾ ਵੀ ਛੱਡਤਾ, ਤੇ ਸਹੁਰੇ ਦਾ ਵੀ ਚੁਤਾਲੀ ਪੰਤਾਲੀ ਹਜ਼ਾਰ ਡਾਲਰ ਖਾ ਗਈ। ਦੱਸੋ ਵੀ ਹੁਣ ਬੰਦਾ ਕੀ ਕਰੇ? ਇੱਧਰ ਪੰਜਾਬ ਬੈਠੇ ਮੁੰਡੇ ਚੀਕਾਂ ਮਾਰੀ ਜਾਣਗੇ ਵੀ ਬਈ ਮੇਰੀ ਘਰ ਵਾਲੀ ਬਾਹਰ ਚਲੀ ਗਈ, ਉੱਥੇ ਕਿ ਧੋਖਾ ਕਰ ਗਈ, ਸਾਡਾ ਉੱਥੇ ਕੋਈ ਆਪਦਾ ਹੈ ਨਹੀਂ ਸੀਗਾ ਤਾਂ ਐ ਹੋ ਗਿਆ। ਤੁਸੀਂ ਇਹ ਦੇਖੋ ਕਿ ਮੁੰਡੇ ਦਾ ਮਾਂ ਪਿਓ ਪਹਿਲਾਂ ਹੀ ਕੈਨੇਡਾ ਦੇ ਵਿੱਚ ਪੱਕਾ ਸੀਗਾ, ਫੇਰ ਵੀ ਨੂੰਹ ਨੇ ਉਹਨਾਂ ਦੇ ਪੈਰ ਨਹੀਂ ਲੱਗਣ ਦਿੱਤੇ ਬਾਈ। ਇਸ ਕਰਕੇ ਆਈਲੈਟਸ ਵਾਲੀਆਂ ਪਿੱਛੇ ਲੱਗ ਕੇ ਭਰਾਵੋ ਆਪਦੇ ਘਰ ਨਾ ਉਜਾੜੋ, ਆਪਦੇ ਪੁੱਤਾਂ ਦੀਆਂ ਬਲੀਆਂ ਨਾ ਦਿਓ। ਜੇ ਆਪਦੇ ਦਾਮਾਂ ਪੜ੍ਹ ਲਿਖ ਕੇ ਆਈਲੈਟਸ ਕਰਕੇ ਬਾਹਰ ਚਲੇ ਜਾਓ, ਐਵੇਂ ਬਗਾਨੇ ਮੋਢੇ ਧਰ ਕੇ ਨਿਸ਼ਾਨੇ ਭਰਾਵੋ ਹੁਣ ਨਹੀਂ ਲੱਗਦੇ। ਸਾਡਾ ਮਕਸਦ ਮਤਲਬ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।